ਹਲਕਾ ਖੇਮਕਰਨ ਦੇ ਸਰਹੱਦੀ ਇਲਾਕੇ ਦੇ ਪਿੰਡ ਲਖਾਣਾ ਦੇ ਖੇਤਾਂ ਵਿੱਚ ਕੰਮ ਕਰਦੇ ਸਮੇਂ ਕੁਝ ਲੋਕਾਂ ਨੂੰ ਉੱਥੋਂ ਬੰਬਨੁਮਾ ਚੀਜ਼ ਦਿਖਾਈ ਦਿੱਤੀ। ਉਹਨਾਂ ਉਸ ਨੂੰ ਚੁੱਕ ਕੇ ਗੁਰਦੁਆਰਾ ਬਾਬਾ ਜਾਹਰ ਪੀਰ ਦੀ ਕੰਧ ਕੋਲ ਰੱਖ ਦਿੱਤਾ। ਇਸ ਬਾਰੇ ਗੁਰਦੁਆਰਾ ਬਾਬਾ ਜਾਹਰ ਪੀਰ ਦੇ ਪ੍ਰਧਾਨ ਪ੍ਰਗਟ ਸਿੰਘ ਨੇ ਦੱਸਿਆ ਹੈ ਕਿ ਇਸ ਸਥਾਨ ਦੇ ਨਜ਼ਦੀਕ ਖੇਤਾਂ ਵਿੱਚ ਕੰਮ ਸਮੇਂ ਕੁਝ ਲੋਕਾਂ ਕੋਲ ਜ਼ਮੀਨ ਦੀ ਵੱਟ ਤੇ ਬੰਬਨੁਮਾ ਚੀਜ਼ ਦਿਖਾਈ ਦਿੱਤੀ, ਜਿਸ ਤੇ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਮੌਕੇ ਤੇ ਪਹੁੰਚੇ ਜਗਦੀਪ ਸਿੰਘ ਵਲਟੋਹਾ ਪੁਲਿਸ ਦੇ ਏਐਸਆਈ ਨਛੱਤਰ ਸਿੰਘ ਹੋਮਗਾਰਡ ਜਵਾਨ ਤਾਇਨਾਤ ਕੀਤੇ ਗਏ ਹਨ। ਇਸ ਬਾਰੇ ਪੁਲਿਸ ਦੇ ਮੁਲਾਜ਼ਮਾਂ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਕੰਧ ਦੇ ਨਾਲ ਜ਼ਮੀਨ ਟੋਇਆ ਪੁੱਟ ਕੇ ਉਸ ਵਿੱਚ ਰੱਖ ਦਿੱਤਾ ਗਿਆ ਅਤੇ ਲੋਕਾਂ ਦਾ ਇੱਥੇ ਆਉਣਾ ਜਾਣਾ ਮਨਾ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ bomb ਨਿਰੋਧਕ ਦਸਤਾ ਬੁਲਾਇਆ ਗਿਆ ਹੈ, ਜਿਨ੍ਹਾਂ ਦੇ ਆਉਣ ਤੇ bomb ਨਸ਼ਟ ਕੀਤਾ ਜਾਵੇਗਾ।
ਇਹ ਇੱਥੋਂ ਆਪਣੇ ਦੂਜਾ ਬਾਬੇ ਯਾਰ ਪੀਰ ਦੀ ਪੈਲੀ ਆ, ਉਹਦੇ ਵਿੱਚੋਂ ਮਿਲਿਆ ਜੀ।
ਕਿਹੜਾ ਪਿੰਡ ਹੈ ਜੀ?
ਇਹ ਲਾਖਣਾ ਪਿੰਡ ਆ ਸਾਰਾ।
ਅੱਛਾ, ਤੇ ਹੁਣ ਕੋਈ ਉੱਚ ਅਧਿਕਾਰੀਆਂ?
ਉਸ ਧਾਰੀ ਤੇ ਇਸ ਪ੍ਰਧਾਨ ਹੀ ਆਪਣਾ ਇੱਥੇ ਤੇ ਬਾਕੀ ਦਾ ਐਸਐਚਓ ਸਾਹਿਬ ਆਪਣੇ ਆਏ ਸੀ, ਉਹ ਇੱਧਰ ਰਖਾ ਗਏ ਨੇ ਕੱਟਾ ਬਤਾ ਕੇ।
ਅੱਛਾ, ਹੁਣ ਹੋਰ ਵੀ ਕੋਈ ਟੀਮਾਂ ਬੁਲਾਈਆਂ ਜਾ ਰਹੀਆਂ?
ਟੀਮਾਂ ਬੁਲਾਈਆਂ ਜਾ ਰਹੀਆਂ ਆਪਣੀਆਂ, ਇਹਨੂੰ bomb ਕਰਾਂਗੇ ਆਪਾਂ, bomb ਨਸ਼ਟ ਕਰਾਂਗੇ ਇਹਨੂੰ।
ਠੀਕ। ਕੀ ਨਾਮ ਹੈ ਤੁਹਾਡਾ ਜੀ ਤੇ ਕਿਹੜਾ ਪਿੰਡ ਆ?
ਪ੍ਰਗਟ ਸਿੰਘ ਲਾਖਣਾ ਜੀ, ਪ੍ਰਧਾਨ। ਇਹ bomb ਮਿਲਿਆ ਜੀ ਇੱਥੇ ਵਾਟਾਂ ਚੋਪੜ ਦੇ ਕਹੀ ਦੇ ਨਾਲ ਵੱਜਾ, ਉੱਥੋਂ ਮਿਲਿਆ ਜੀ ਭਾਜੀ। ਤੇ ਮੁੜ ਕੇ ਥਾਣੇ ਉੱਥੇ ਅਸੀਂ ਦਰਖਾਸਤ ਦਿੱਤੀ ਆ ਤੇ ਉਹ ਭਾਜੀ ਹੁਣੀ ਆਏ ਇੱਥੇ, ਆ ਕੇ ਉਹਨਾਂ ਆ ਕੇ ਤੇ ਮੌਕਾ ਸੰਭਾਲਿਆ।
ਹਲਕਾ ਖੇਮਕਰਨ ਦੇ ਸਰਹੱਦੀ ਇਲਾਕੇ ਦੇ ਪਿੰਡ ਲਖਾਣਾ ਦੇ ਖੇਤਾਂ ਵਿੱਚ ਕੰਮ ਕਰਦੇ ਸਮੇਂ ਕੁਝ ਲੋਕਾਂ ਨੂੰ ਉੱਥੋਂ ਬੰਬਨੁਮਾ ਚੀਜ਼ ਦਿਖਾਈ ਦਿੱਤੀ। ਉਹਨਾਂ ਉਸ ਨੂੰ ਚੁੱਕ ਕੇ ਗੁਰਦੁਆਰਾ ਬਾਬਾ ਜਾਹਰ ਪੀਰ ਦੀ ਕੰਧ ਕੋਲ ਰੱਖ ਦਿੱਤਾ। ਇਸ ਬਾਰੇ ਗੁਰਦੁਆਰਾ ਬਾਬਾ ਜਾਹਰ ਪੀਰ ਦੇ ਪ੍ਰਧਾਨ ਪ੍ਰਗਟ ਸਿੰਘ ਨੇ ਦੱਸਿਆ ਹੈ ਕਿ ਇਸ ਸਥਾਨ ਦੇ ਨਜ਼ਦੀਕ ਖੇਤਾਂ ਵਿੱਚ ਕੰਮ ਸਮੇਂ ਕੁਝ ਲੋਕਾਂ ਕੋਲ ਜ਼ਮੀਨ ਦੀ ਵੱਟ ਤੇ ਬੰਬਨੁਮਾ ਚੀਜ਼ ਦਿਖਾਈ ਦਿੱਤੀ, ਜਿਸ ਤੇ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਮੌਕੇ ਤੇ ਪਹੁੰਚੇ ਜਗਦੀਪ ਸਿੰਘ ਵਲਟੋਹਾ ਪੁਲਿਸ ਦੇ ਏਐਸਆਈ ਨਛੱਤਰ ਸਿੰਘ ਹੋਮਗਾਰਡ ਜਵਾਨ ਤਾਇਨਾਤ ਕੀਤੇ ਗਏ ਹਨ। ਇਸ ਬਾਰੇ ਪੁਲਿਸ ਦੇ ਮੁਲਾਜ਼ਮਾਂ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਕੰਧ ਦੇ ਨਾਲ ਜ਼ਮੀਨ ਟੋਇਆ ਪੁੱਟ ਕੇ ਉਸ ਵਿੱਚ ਰੱਖ ਦਿੱਤਾ ਗਿਆ ਅਤੇ ਲੋਕਾਂ ਦਾ ਇੱਥੇ ਆਉਣਾ ਜਾਣਾ ਮਨਾ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ bomb ਨਿਰੋਧਕ ਦਸਤਾ ਬੁਲਾਇਆ ਗਿਆ ਹੈ, ਜਿਨ੍ਹਾਂ ਦੇ ਆਉਣ ਤੇ bomb ਨਸ਼ਟ ਕੀਤਾ ਜਾਵੇਗਾ।
ਇਹ ਇੱਥੋਂ ਆਪਣੇ ਦੂਜਾ ਬਾਬੇ ਯਾਰ ਪੀਰ ਦੀ ਪੈਲੀ ਆ, ਉਹਦੇ ਵਿੱਚੋਂ ਮਿਲਿਆ ਜੀ।
ਕਿਹੜਾ ਪਿੰਡ ਹੈ ਜੀ?
ਇਹ ਲਾਖਣਾ ਪਿੰਡ ਆ ਸਾਰਾ।
ਅੱਛਾ, ਤੇ ਹੁਣ ਕੋਈ ਉੱਚ ਅਧਿਕਾਰੀਆਂ?
ਉਸ ਧਾਰੀ ਤੇ ਇਸ ਪ੍ਰਧਾਨ ਹੀ ਆਪਣਾ ਇੱਥੇ ਤੇ ਬਾਕੀ ਦਾ ਐਸਐਚਓ ਸਾਹਿਬ ਆਪਣੇ ਆਏ ਸੀ, ਉਹ ਇੱਧਰ ਰਖਾ ਗਏ ਨੇ ਕੱਟਾ ਬਤਾ ਕੇ।
ਅੱਛਾ, ਹੁਣ ਹੋਰ ਵੀ ਕੋਈ ਟੀਮਾਂ ਬੁਲਾਈਆਂ ਜਾ ਰਹੀਆਂ?
ਟੀਮਾਂ ਬੁਲਾਈਆਂ ਜਾ ਰਹੀਆਂ ਆਪਣੀਆਂ, ਇਹਨੂੰ bomb ਕਰਾਂਗੇ ਆਪਾਂ, bomb ਨਸ਼ਟ ਕਰਾਂਗੇ ਇਹਨੂੰ।
ਠੀਕ। ਕੀ ਨਾਮ ਹੈ ਤੁਹਾਡਾ ਜੀ ਤੇ ਕਿਹੜਾ ਪਿੰਡ ਆ?
ਪ੍ਰਗਟ ਸਿੰਘ ਲਾਖਣਾ ਜੀ, ਪ੍ਰਧਾਨ। ਇਹ bomb ਮਿਲਿਆ ਜੀ ਇੱਥੇ ਵਾਟਾਂ ਚੋਪੜ ਦੇ ਕਹੀ ਦੇ ਨਾਲ ਵੱਜਾ, ਉੱਥੋਂ ਮਿਲਿਆ ਜੀ ਭਾਜੀ। ਤੇ ਮੁੜ ਕੇ ਥਾਣੇ ਉੱਥੇ ਅਸੀਂ ਦਰਖਾਸਤ ਦਿੱਤੀ ਆ ਤੇ ਉਹ ਭਾਜੀ ਹੁਣੀ ਆਏ ਇੱਥੇ, ਆ ਕੇ ਉਹਨਾਂ ਆ ਕੇ ਤੇ ਮੌਕਾ ਸੰਭਾਲਿਆ।